ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਅੰਮ੍ਰਿਤਸਰ ਇਹ ਬੱਸ ਦੇ ਵਿੱਚ ਆ ਰਿਹਾ ਹੈ ਤੇ ਇਹਦੇ ਕੋਲ ਨਜਾਇਜ਼ ਅਸਲਾ ਹੈ, ਜਿਸ 'ਤੇ ਅਸੀਂ ਐਫ ਆਈ ਆਰ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਤੇ ਇਮੀਡੀਏਟਲੀ ਅਸੀਂ ਨਾਕਾਬੰਦੀ ਕੀਤੀ। ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਊਂਡ ਅਪ ਕੀਤਾ ਤੇ ਇਹਦੇ ਕੋਲੋਂ ਸਾਨੂੰ ਚਾਰ ਕੰਟਰੀ ਮੇਡ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਤੇ ਚਾਰ ਪੰਜ ਜਿੰਦਾ ਰੌਂਦ ਬੱਤੀ ਬੋਰ ਦੇ ਸਾਨੂੰ ਉਹ ਬਰਾਮਦ ਹੋਏ ਨੇ।
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੋ ਸਾਨੂੰ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਵੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ ਤੇ ਇਹ ਅੱਗੇ ਆਪਦੇ ਇਹਦੇ ਕੋਈ ਅੱਗੇ ਕੰਟੈਕਟ ਨੇ ਜਿਨ੍ਹਾਂ ਨੂੰ ਇਸਨੇ ਅੱਗੇ ਇਹ ਸਪਲਾਈ ਕਰਨੇ ਸੀ, ਇਹ ਉੱਧਰ ਲੈ ਕੇ ਜਾ ਰਿਹਾ ਸੀ।
ਇਹ ਸੇਲ ਪਰਚੇਜ ਦਾ ਕਰਦਾ ਸੀ ਜਾਂ ਸੇਲ ਪਰਚੇਜ ਦਾ ਕੰਮ ਕਰਦਾ ਸੀਗਾ?
ਇਹਦੇ 'ਤੇ ਇਹ ਪਹਿਲਾ ਮੁਕੱਦਮਾ, ਇਸ ਤੋਂ ਪਹਿਲਾਂ ਇਹਦੇ 'ਤੇ ਕੋਈ ਮੁਕੱਦਮਾ ਨਹੀਂ ਹੈ। ਤੇ ਕਦੋਂ ਤੋਂ ਕੰਮ ਕਰ ਰਿਹਾ ਹੈ ਤੇ ਹੋਰ ਕੌਣ ਕੌਣ ਇਨਵੋਲਵਡ ਨਾ ਇਹਦੇ ਵਿੱਚ ਇਨਵੋਲਵਡ ਨੇ, ਉਹਦੇ 'ਤੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਨਹੀਂ। ਹਜੇ ਤੱਕ ਤਾਂ ਇਹੀ ਹੈ ਕਿ ਇਸ ਨੇ ਅੱਗੇ ਪੰਜਾਬ ਦੇ ਕਿਸੇ ਬੰਦੇ ਨੂੰ ਦੇਣੇ ਸੀ ਜਾਂ ਜਿਹਦੇ ਆਪਦੇ ਵਾਸਤੇ ਲੈ ਕੇ ਆਇਆ ਸੀ ਜਾਂ ਕਿਸੇ ਵਾਸਤੇ ਲੈ ਕੇ ਆਇਆ ਸੀ ਪੰਜਾਬ ਦੇ ਵਾਸਤੇ। ਇਹ ਪਹਿਲਾਂ ਟੈਕਸੀ ਚਲਾਉਂਦਾ ਸੀ ਤੇ ਖੇਤੀ ਦਾ ਕੰਮ ਕਰਦਾ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਟੈਕਸੀ ਚਲਾਉਣ ਲੱਗ ਗਿਆ ਤੇ ਹੁਣ ਇਹ ਜੋ ਦੱਸ ਰਿਹਾ ਹੈ ਵੀ ਜੋ ਸਾਡੀ ਪੜਤਾਲ 'ਚ ਹਜੇ ਤੱਕ ਆਇਆ ਵੀ ਇਹ ਇਸ ਵਾਰ ਹਜੇ ਪਹਿਲੀ ਵਾਰ ਲੈਣ ਗਿਆ ਸੀ।